ਦਸੂਹੇ ਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਵੀ ਅ, ਦੋ ਤਿੰਨ ਚੋਰੀਆਂ ਜਿਹੜੀਆਂ ਹੋਈਆਂ ਸੀ ਤੇ ਕੁਝ ਤਲਵਾੜੇ ਦੇ ਵਿੱਚ ਵੀ ਹੋਈਆਂ ਸੀ। ਉਹ ਚੋਰੀਆਂ ਦੇ ਵਿੱਚ ਇਹ ਜਿਹੜੇ ਅ, ਅਸੀਂ ਜਦੋਂ ਟਰੇਸ ਕੀਤੇ ਤਾਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਸਾਡੇ ਤਲਵਾੜਾ ਤੇ ਦਸੂਹਾ ਏਰੀਏ ਦੇ ਵਿੱਚ ਚੋਰੀਆਂ ਕੀਤੀਆਂ ਸੀ।
ਦਸੂਹਾ ਇਲਾਕੇ ਵਿੱਚ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਆਰੋਪੀਆਂ ਨੂੰ ਦਸੂਹਾ ਪੁਲਿਸ ਨੇ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਨ੍ਹਾਂ ਆਰੋਪੀਆਂ ਨੇ ਦਸੂਹਾ ਤਲਵਾੜਾ ਹੋਈਆਂ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ। ਇਨ੍ਹਾਂ ਤੋਂ ਵਾਰਦਾਤ ਸਮੇਂ ਵਰਤਿਆ ਗਿਆ ਵਾਹਨ ਸਮੇਤ ਪੈਸੇ ਅਤੇ ਕਈ ਸਮਾਨ ਵੀ ਬਰਾਮਦ ਕੀਤਾ ਗਿਆ। ਪੁਲਿਸ ਦੀ ਟੀਮ ਇੱਕ ਹੋਰ ਭਗੌੜੇ ਆਰੋਪੀ ਦੀ ਤਲਾਸ਼ ਕਰ ਰਹੀ ਹੈ, ਜਿਸ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਵਾਰਦਾਤਾਂ ਦੇ ਹੋਰ ਵੀ ਖੁਲਾਸੇ ਕੀਤੇ ਜਾਣਗੇ।
ਉਹਨਾਂ ਦੇ ਤਿੰਨ ਚੋਰ ਨੇ ਜਿਹੜੇ ਫੜੇ ਹੈਗੇ ਆ, ਜਿਨ੍ਹਾਂ ਨੇ ਆਪਣੇ ਏਰੀਏ ਦੇ ਵਿੱਚ ਤਲਵਾੜਾ ਦਸੂਹਾ ਏਰੀਏ ਦੇ ਵਿੱਚ ਚੋਰੀਆਂ ਕੀਤੀਆਂ ਸੀ, ਉਹਨਾਂ ਨੂੰ ਦਸੂਹਾ ਪੁਲਿਸ ਵੱਲੋਂ ਅ, ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਪ੍ਰਾਪਤ ਸਫਲਤਾ ਹਾਸਲ ਪ੍ਰਾਪਤ ਹੋਈ ਹੈ। ਸੋ ਇਹ ਅ, ਸਾਡੇ ਅ, ਦਸੂਹੇ ਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਵੀ ਅ, ਦੋ ਤਿੰਨ ਚੋਰੀਆਂ ਜਿਹੜੀਆਂ ਹੋਈਆਂ ਸੀ ਤੇ ਕੁਝ ਤਲਵਾੜੇ ਦੇ ਵਿੱਚ ਵੀ ਹੋਈਆਂ ਸੀ। ਉਹ ਚੋਰੀਆਂ ਦੇ ਵਿੱਚ ਇਹ ਜਿਹੜੇ ਅ, ਅਸੀਂ ਜਦੋਂ ਟਰੇਸ ਕੀਤੇ ਤਾਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਸਾਡੇ ਤਲਵਾੜਾ ਤੇ ਦਸੂਹਾ ਏਰੀਏ ਦੇ ਵਿੱਚ ਚੋਰੀਆਂ ਕੀਤੀਆਂ ਸੀ। ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਗੁਰਦਿੱਤਾ ਉਰਫ ਗਗਨ ਪੁੱਤਰ ਜੋਗਿੰਦਰਪਾਲ ਵਾਸੀ ਪਿੰਡ ਉੱਚੀ ਬਸੀ, ਇੱਕ ਪੰਕਜ ਉਰਫ ਚਨੌਤਾ ਪੁੱਤਰ ਕਰਤਾਰ ਸਿੰਘ ਵਾਸੀ ਫੱਤੂਵਾਲ ਥਾਣਾ ਮੁਕੇਰੀਆਂ ਅਤੇ ਸਮਿਤ ਕੁਮਾਰ ਉਰਫ ਬਾਜ ਪੁੱਤਰ ਬਲ ਅ, ਬਲਵਿੰਦਰ ਕੁਮਾਰ ਵਾਸੀ ਚਰਖਾ ਕਲੋਨੀ ਮੁਕੇਰੀਆਂ। ਇਹ ਜਿਹੜੇ ਦੋਸ਼ੀ ਹੈਗੇ, ਇਹਨਾਂ ਨੂੰ ਅ, ਪੁਲਿਸ ਪਾਰਟੀ ਵੱਲੋਂ ਸਾਡੇ ਏਐਸਆਈ ਸਰਬਜੀਤ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਤੇ ਸਾਡੇ ਅ, ਮੁਕੱਦਮੇ ਜਿਹੜੇ ਸਾਡੇ ਦਰਜ ਹੋਏ ਸੀ, ਮੁਕੱਦਮਾ ਨੰਬਰ ਇੱਕ ਸੌ ਸੱਠ ਮਿਤੀ ਇੱਕ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਤਿੰਨ ਤੇ ਤਿੰਨ ਤਿੰਨ ਸੌ ਪੰਜ ਬੀ ਐਨ ਐਸ ਤਹਿਤ ਥਾਣਾ ਦਸੂਹਾ ਇੱਕ ਮੁਕੱਦਮਾ ਦਰਜ ਹੋਇਆ ਸੀ, ਜਿਸ ਮੁਕੱਦਮੇ ਵਿੱਚ ਇਹ ਲੋੜੀਂਦੇ ਸੀ ਤੇ ਇਹਨਾਂ ਦੀ ਗ੍ਰਿਫਤਾਰ ਪਾਈ ਗਈ ਹੈ। ਤੇ ਇਹਨਾਂ ਪਾਸੋਂ ਇੱਕ ਜਿਹੜਾ ਅ, ਵਾਰਦਾਤ ਹੋਈ ਸੀ ਗੰਗਾ ਚੱਕ, ਉੱਥੇ ਇੱਕ ਮੋਬਾਈਲ ਫੋਨ ਤੇ ਗੋਲਡ ਤੇ ਇੱਕ ਕੈਸ਼ ਇਹਨਾਂ ਨੇ ਚੋਰੀ ਜਿਹੜੇ ਕੀਤਾ ਸੀਗਾ, ਉਹਦੇ ਚੋਂ ਇੱਕ ਮੋਬਾਈਲ ਫੋਨ ਜਿਹੜਾ ਉਹ ਬਰਾਮਦ ਹੋ ਕੀਤਾ ਜਾ ਚੁੱਕਿਆ। ਤੇ ਉਸ ਵਾਰਦਾਤ ਦੌਰਾਨ ਜਿਹੜੀ ਇਹਨਾਂ ਨੇ ਇੱਕ ਵਹੀਕਲ ਸਕੂਟਰੀ ਜਿਹੜੀ ਪੀ ਵੀ ਚੁਰੰਜਾ ਜੇ ਸਤਾਰਾਂ ਇਕਹੱਤਰ ਜਿਹੜੀ ਵਰ ਵਾਰਦਾਤ ਦੌਰਾਨ ਵਰਤੀ ਸੀ, ਉਹ ਵੀ ਪੁਲਿਸ ਵੱਲੋਂ ਰਿਕਵਰ ਕੀਤੀ ਜਾ ਚੁੱਕੀ ਹੈ। ਬਾਕੀ ਜਿਹੜਾ ਇਹਨਾਂ ਪਾਸੋਂ ਦੋ ਕੁ ਹਜ਼ਾਰ ਭਾਰਤੀ ਕਰੰਸੀ ਜਿਹੜੀ ਹੈਗੀ ਹੈ, ਉਹ ਵੀ ਰਿਕਵਰ ਕੀਤੀ ਜਾ ਚੁੱਕੀ ਹੈ। ਹੁਣ ਜਿਹੜੇ ਇਹ ਦੋਸ਼ੀ ਹਨ, ਇਹ ਸਾਡੇ ਕੋਲੇ ਅ, ਪੁਲਿਸ ਰਿਮਾਂਡ 'ਤੇ ਹਨ ਤੇ ਅਸੀਂ ਫਰਦਰ ਹੋਰ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਹੈਗੇ ਹਾਂ ਵੀ ਇਹ ਫਿਲਹਾਲ ਹੋਰ ਕਿੱਥੇ ਕਿੱਥੇ ਇਹਨਾਂ ਨੇ ਏਰੀਆ ਦੇ ਵਿੱਚ ਚੋਰੀਆਂ ਕੀਤੀਆਂ ਹਨ ਤੇ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਹੋਰ ਜਿਹੜੇ ਇਹਨਾਂ ਦੇ ਦੋਸ਼ੀ ਆ, ਸਹਿ ਮੈਂਬਰ ਜਿਹੜੇ ਹੈਗੇ ਆ, ਇਹਨਾਂ ਨਾਲ ਜੁੜੇ ਹੈਗੇ, ਉਹਨਾਂ ਬਾਰੇ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕੀ ਇਹਨਾਂ ਤੇ ਪਹਿਲਾਂ ਵੀ ਕਿਤੇ ਮਾਮਲੇ ਦਰਜ ਹੈਗੇ ਇਹਨਾਂ ਤੇ?
ਹਾਂਜੀ, ਆਪਣੇ ਕੋਲੇ ਜਿਹੜਾ ਦੋਸ਼ੀ ਸੁਮਿਤ ਕੁਮਾਰ ਉਰਫ ਬਾਜ ਪੁੱਤਰ ਬਲਵਿੰਦਰ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਥਾਣਾ ਮੁਕੇਰੀਆਂ ਤੇ ਹਾਜੀਪੁਰ ਦੇ ਟੋਟਲ ਤਿੰਨ ਮੁਕੱਦਮੇ ਦਰਜ। ਤੇ ਦੋਸ਼ੀ ਜਿਹੜਾ ਪੰਕਜ ਉਰਫ ਚਨੌਤਾ ਹੈ ਪੁੱਤਰ ਕਰਤਾਰ ਵਾਸੀ ਫੱਤੂਵਾਲ, ਇਹਦੇ ਆਪਣੇ ਥਾਣਾ ਮੁਕੇਰੀਆਂ ਤਲਵਾੜਾ ਦੇ ਵਿੱਚ ਕੁੱਲ ਟੋਟਲ ਛੇ ਮੁਕੱਦਮੇ ਦਰਜ ਹਨ।